ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ ਪਿੰਡ ਸਕਰੌਦੀ ਸਾਬਕਾ ਸਰਪੰਚ
ਬਾਈ ਜੀ ਨਿੱਜੀ ਗੱਲ ਨਹੀਂ ਬਲਦੇਵ ਸਿੰਘ ਗਰੇਵਾਲ ਪਿੰਡ ਸਕਰੌਦੀ ਸਾਬਕਾ ਸਰਪੰਚ ਹੈ। ਅੱਛਾ ਨਾ
ਇਹਨਾਂ ਦੇ ਪਿੰਡ ਤੋਂ।
ਸਟਾਫ ਦੇ ਇੰਸਪੈਕਟਰ ਨੇ ਮੈਂ CIA ਸਟਾਫ ਮੋਹਾਲੀ ਤੋਂ ਹਾਂ ਜੀ ਸਬ ਇੰਸਪੈਕਟਰ ਠੀਕ ਹੈ ਜੀ ਹਾਂਜੀ ਬਾਕੀ ਇੱਧਰ
ਤੁਸੀਂ ਕਿਉਂ ਨਹੀਂ ਦੱਸਦੇ? ਓਕੇ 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 ਬਾਈ ਗੱਲ ਕਰ
ਚੱਲੀਏ ਜੀ ਹੁਣ ਆਪਾਂ
ਕਰ
ਤੁਸੀਂ ਮੈਨੂੰ ਅਰੈਸਟ ਕਰਨ ਮੈਨੂੰ ਅੱਛਾ ਜੀ
ਸਰ ਮੈਂ ਜੋ ਕਹਿ ਰਿਹਾ ਹਾਂ ਹਾਂ ਬਿਲਕੁਲ ਆਏ ਹਾਂ ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ ਬਸ
ਨਾ ਬਾਈ ਜੀ ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ
ਤੁਸੀਂ ਪੁੱਛ ਰਹੇ ਨਾ ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ ਸਾਰਾ ਕੁਝ ਦੇ ਦਿੱਤਾ ਕੱਲੀ ਕੱਲੀ ਗੱਲ ਹੋ ਗਈ ਸਾਡੀ ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ।
ਉਹ ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ ਮੈਨੂੰ ਇਹ ਸਮਝਾਓ
ਉਹ ਦੱਸ ਦਿੰਦੇ ਤੁਹਾਨੂੰ ਹਾਂ
ਨਹੀਂ ਮੈਨੂੰ ਦਿਖਾਓ ਨਾ ਬ੍ਰਾਂਡ ਦਿਖਾਓ
ਦੱਸ ਦੋ ਗੱਲ
ਮੈਂ ਕਿਹਾ ਵਾਰੰਟ ਦੀ ਐਫ ਆਈ ਆਰ ਤੇ ਵਾਰੰਟ ਦੀ ਲੋੜ ਨਹੀਂ ਹੁੰਦੀ ਐਫ I R ਜਿਹੜੀ ਐਫ ਆਈ ਆਰ ਹੁੰਦੀ ਨਾ ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ ਐਫ I R ਦੇ ਵਿੱਚ ਐਫ I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ ਓਪਨ ਦਰਵਾਜ਼ੇ ਤੋਂ ਬੈਲ ਮਾਰ ਕੇ ਆਏ ਹਾਂ ਐਨੀਆਂ ਗੱਲਾਂ ਹੋ ਗਈਆਂ ਜੀ ਹੁਣ ਆਪਾਂ ਚੱਲੀਏ
ਬਾਈ ਜੀ ਬ੍ਰਾਂਟ ਦੀ ਬ੍ਰਾਂਟ ਦੀ ਬਾਈ ਜੀ ਬ੍ਰਾਂਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ ਅਰੈਸਟ ਕਰਨ ਦੀ ਨਾ ਨਾ ਨਾ। ਨਹੀਂ ਦੇਖੋ ਤੁਸੀਂ ਪ੍ਰਸ਼ਾਸਨ ਬਾਈ ਜੀ ਮੇ- ਨਾ ਚੱਲੂ ਮੈਂ ਮੈਂ ਭੱਜਦਾ ਨਹੀਂ ਚੱਲੂ ਪਹਿਲੀ ਗੱਲ
ਨਹੀਂ ਨਹੀਂ ਕੋਈ ਗੱਲ ਨਹੀਂ ਤੁਸੀਂ ਤੁਹਾਨੂੰ ਜਤਿੰਦਰ ਰੁਕ ਜਾ ਯਾਰ ਵੇਟ ਕਰੋ
ਪਹਿਲੀ ਗੱਲ ਬਾਈ ਜੀ ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ ਕੋਈ ਗੱਲ ਨਹੀਂ ਬ੍ਰਦਰ ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ ਤੁਹਾਡਾ ਵਕੀਲ ਦੱਸ ਦੇਵੇ ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ ਐਫ ਆਈ ਆਰ ਦੇ ਬਿਹਾਫ ਤੇ ਸੁਣੋ ਸਾਡੇ ਕੋਲ ਐਫ ਆਈ ਆਰ ਦੇ ਬਿਹਾਫ ਤੇ ਪਾਵਰ ਹੈ ਜੀ ਸੁਣੋ ਹਾਂ ਐਫ ਆਈ ਆਰ ਦੇ ਬਿਹਾਫ ਸਾਡੇ ਕੋਲ ਪਾਵਰ ਹੈ ਅਸੀਂ ਉਸ ਗਰਾਊਂਡ ਹਾਂ।
ਦਿਖਾਓ। ਦਿਖਾਓ ਨਹੀਂ, ਵਕੀਲ ਨਹੀਂ। ਨਾ ਤੁਹਾਡੇ ਕੋਲੇ ਪਾਵਰ ਆ ਮੰਨਦਾ। ਮੈਂ ਮੰਨਦਾ ਤੁਹਾਡੇ ਕੋਲੇ ਪਾਵਰ ਆ ਮੰਨਦਾ ਤੁਹਾਡੇ ਕੋਲੇ ਪਾਵਰ ਆ ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ
ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ ਮੈਂ ਕਹਿ ਰਿਹਾ ਨਾ ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ ਐਫ ਆਈ ਆਰ ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ ਮੈਂ ਆਪ ਤੁਹਾਨੂੰ ਆਪਣਾ ਆਇਡੈਂਟੀ ਕਾਰਡ ਦਿਖਾਤਾ
ਬਿਨਾਂ ਵਾਰੰਟ ਤੋਂ ਕਿਸੇ ਨੂੰ ਬਾਈ ਜੀ ਤੁਸੀਂ ਅਰੈਸਟ ਕਰ ਸਕਦੇ ਹੋ ਤੁਹਾਡਾ
ਐਫ ਆਈ ਆਰ ਕੀ ਆ ਬਾਈ ਜੀ ਐਫ I R ਕੀ ਆ?
ਆਇਡੈਂਟੀਟੀ ਦੇਤੀ ਆਇਡੈਂਟੀਟੀ ਦੇ ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ ਕੋਈ ਗੱਲ ਨਹੀਂ ਠੀਕ ਹੈ ਹੋ ਗਿਆ ਜੀ ਹੁਣ ਤੁਹਾਡਾ ਚਲੋ ਹੁਣ
ਬਾਈ ਜੀ ਮੈਂ ਤੁਹਾਨੂੰ ਇਹ ਮੈਂ ਤੁਹਾਨੂੰ ਇਹ ਦੱਸਦਾ
ਬਸ ਚਲੋ ਬਾਈ ਜੀ ਹੁਣ ਮੈਂ ਜੋ ਕਹਿ ਰਿਹਾ ਹੁਣ ਚਲੋ ਹੁਣ ਆਪਾਂ ਨੂੰ ਜਾਣਾ ਪੈਣਾ ਆਪਾਂ ਮੋਹਾਲੀ ਜਾਣਾ ਠੀਕ ਹੈ ਜੀ IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ ਐਫ ਆਈ ਆਰ ਲੌਜ ਹੋਈ ਹੈ
ਕਿੱਥੇ ਜਾਣਾ ਨਾ ਕੀ ਐਫ ਆਰ ਕੀ ਆ ਮੈਨੂੰ
ਜੋ ਮੈਂ ਕਹਿ ਰਿਹਾ ਤੁਹਾਨੂੰ ਜੀ IT
ਨਹੀਂ, ਦੱਸੋ ਤਾਂ ਸਹੀ ਬਾਈ ਜੀ।
ਅੱਛਾ
67 IT 67
ਸਾਨੂੰ
ਤੁਸੀਂ ਮੈਂ-
IT act
ਕੀ ਪਤਾ
ਬਾਈ ਜੀ ਮੈਂ ਚਾਹੁੰਦਾ ਮੈਂ ਬਾਈ ਜੀ, ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੇਖੋ ਮੇਰੀ ਗੱਲ ਸੁਣੋ।
ਦੇ ਤਹਿਤ ਐਫ I R ਦਰਜ ਹੋਈ 67 ਸੁਣੋ 67 ਸੁਣ ਲਓ ਮੇਰੀ ਗੱਲ ਸੁਣ ਲਓ ਸੁਣ ਸੁਣ ਲਓ ਤੁਸੀਂ ਤੁਸੀਂ 67 ਪਹਿਲਾਂ ਮੇਰੀ ਗੱਲ ਸੁਣੋ ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ 67 IT city ਉਹ ਤੁਹਾਨੂੰ ਤੁਸੀਂ ਪੁੱਛਿਓ IT
ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ ਹਾਂਜੀ। ਕੀ ਹੁੰਦਾ ਨਾ ਤੁਸੀਂ ਸਮਝਾਓ
ਨਹੀਂ ਤੁਸੀਂ ਦੱਸੋ ਤਾਂ ਸਹੀ।
ਐਕਟ ਦੇ IT ਐਕਟ ਦੇ ਅਧੀਨ ਦਰਜ ਹੋਈ ਹੈ ਤੁਸੀਂ ਸੁਣੋ ਮੇਰੀ ਗੱਲ ਸੁਣੋ ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ ਤੁਸੀਂ ਅਕਿਊ ਤੁਸੀਂ ਅਕਿਊਜ਼ਡ ਹੈ ਸੁਣੋ ਤੁਸੀਂ ਅਕਿਊਜ਼ਡ ਹੈ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਠੀਕ ਹੈ, ਚਲੋ ਯਾਰ ਫੜੋ ਫੜੋ ਯਾਰ ਬੁਲਾ ਬਾਕੀ ਬੰਦੇ ਵੀ
ਨਾ ਦੱਸੋ ਨਾ ਐਫ ਆਈ ਆਰ ਦਾ ਵੇਰਵਾ ਦੱਸੋ ਨਾ। ਤੁਹਾਨੂੰ ਪਤਾ ਨਹੀਂ ਵੀ ਐਫ I R ਕੀ ਆ ਐਕਟ ਕੀ ਆ ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ ਨਹੀਂ ਨਹੀਂ ਮੈਨੂੰ ਖਿੱਚਣ ਦੀ ਲੋੜ ਨਹੀਂ ਮੈਂ ਆਪ ਤੁਹਾਨੂੰ ਤੁਹਾਡੇ
ਤੁਸੀਂ ਨਾ ਨਹੀਂ
ਆਪ ਵਗ ਜੋ ਯਾਰ ਐਡੀ ਕੀ ਗੱਲ ਆ
ਬਾਈ ਜੀ,
ਕੋਈ ਨਹੀਂ
ਯਾਰ ਇਹ ਪਹਿਲੀ ਵਾਰ ਜਾ ਰਿਹਾ ਇੰਨੇ ਸਹੀ ਨਹੀਂ ਰਿਹਾ ਸਾਰਾ ਕੁਝ।
ਮੈਂ ਤੁਹਾਡੇ ਨਾਲ ਆਪ ਤੁਹਾਨੂੰ ਬਾਈ ਜੀ ਮੈਂ ਪਹਿਲੀ ਗੱਲ
ਤੁਸੀਂ ਸਰਦਾਰ ਸਾਹਿਬ ਵੀਡੀਓ ਬਣਾਈ ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ ਠੀਕ ਆ
ਹਾਂ।
ਹਾਂ ਪੈਗ ਲਾਇਆ।
ਲਾਏ ਹੋਏ ਨਾ ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ ਅਗਰ
ਹੋਇਆ ਜੀ ਅਸੀਂ ਕਦੋਂ ਕੀ ਅੱਛਾ।
ਬਾਈ ਜੀ ਮੇਰੀ ਗੱਲ
ਤੁਸੀਂ ਡਿਊਟੀ 'ਚ ਵਿਘਨ ਪਾਉਂਗੇ ਸੁਣੋ ਬ੍ਰਦਰ ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ ਮੈਂ ਇੱਥੇ ਹੁਣੇ ਇਸੇ ਟਾਈਮ
ਕੋਈ ਵਿਘਨ ਨਹੀਂ ਪਾਉਂਦਾ।
ਕੋਈ ਵਿਗੜ ਨਹੀਂ ਪਾਉਂਦੇ
ਨਹੀਂ ਨਹੀਂ ਪਾ ਰਹੇ ਤੁਸੀਂ
ਨਾ ਨਾ ਨਾ
ਅਸੀਂ
ਤੁਸੀਂ ਪਾ ਰਹੇ ਆ
ਨਾ
ਅਸੀਂ ਵਿਗੜ ਕਿਉਂ ਪਾਵਾਂਗੇ?
ਤੁਸੀਂ
ਮੈਂ ਤੁਰੂ ਤੁਹਾਡੇ ਨਾਲ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ
ਤੁਸੀਂ ਫਿਰ ਤੁਰੋ ਨਾ
ਹੁਣੇ ਤੁਰੂ ਹੁਣੇ ਤੁਰੂ
ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ ਤੁਹਾਨੂੰ ਮੰਦਾ
ਮੈਂ ਕਿਹਾ ਤੁਰੋ
ਹੁਣੇ ਤੁਰੂ
ਚੰਗਾ ਬੋਲਿਆ?
ਬਸ ਫਿਰ ਚਲੋ
ਹੁਣੇ ਤੁਰੂ
ਉਹ ਯਾਰ ਹੁਣ ਕੱਪੜੇ ਤਾਂ ਪਾ ਲੈਣ ਮੈਨੂੰ
ਚਲੋ ਫਿਰ।
ਭਾਈ ਜੀ ਮੈਂ ਹੁਣੇ ਤੁਰੂ ਮੈਨੂੰ ਕੋਈ ਤੁਹਾਡੇ ਨਾਲ ਤੁਰਨ ਦਾ ਕੋਈ ਰੌਲਾ ਨਹੀਂ
ਚਲੋ ਫਿਰ ਤੁਸੀਂ ਕੋਈ ਗੱਲ ਨੀ। ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕਹਿੰਦੇ ਆ ਇੱਕ ਮਿੰਟ ਤੁਸੀਂ
ਓਏ।
ਭਾਈ ਜੀ
ਗੱਲ ਕਹੀ ਇੱਕ ਮਿੰਟ ਰੁਕੋ ਇੱਕ ਮਿੰਟ
ਯਾਰ ਬਾਈ
ਅੱਛਾ, ਮੇਰੀ ਗੱਲ ਸੁਣੋ।
ਰੁਕੋ ਇੱਕ ਮਿੰਟ
ਜੀ
ਮੇਰੀ ਗੱਲ ਸੁਣੋ ਨਾ ਨਾ।
ਰੁਕੋ ਤੁਸੀਂ ਗੱਲ ਕਹੀ ਆ ਵੀ ਇਹਨਾਂ ਨੂੰ ਕੱਪੜੇ ਪਾ ਲਓ ਇੱਕ ਮਿੰਟ ਇੱਕ ਮਿੰਟ ਰੁਕੋ ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ
ਨਾ। ਇੱਕ
ਨਹੀਂ ਜੋ
ਭਾਈ ਜੀ ਤੁਸੀਂ ਮੇਰੀ ਗੱਲ ਸੁਣੋ
ਮਨਾ ਕੀਤਾ
ਅਸੀਂ ਡਿਊਟੀ ਜੀ ਵਿਗੜ ਪਾਇਆ
ਨਾ ਨਾ
ਆਰ ਕਿਉਂ ਨਾ ਤੁਸੀਂ ਪਾ ਰਹੇ ਆ ਤੁਸੀਂ ਪਾ ਰਹੇ ਆ ਡਿਊਟੀ 'ਚ ਵਿਘਨ
ਨਾ। ਨਹੀਂ ਪਾ ਰਹੇ।
ਤੁਸੀਂ ਨਾ ਨਾ ਤੁਸੀਂ ਮੈਨੂੰ ਗੱਲ
ਪਾ ਰਹੇ ਆ ਤੁਸੀਂ ਇੱਕ ਬੰਦਾ ਸਾਨੂੰ ਕੁਐਸਚਨ ਕਰੇ ਤੁਸੀਂ ਪਾ ਰਹੇ ਕੋਈ ਨਹੀਂ ਜੇ
ਕੋਈ ਨਹੀਂ।
ਇੱਕ ਮਿੰਟ ਇੱਕ ਮਿੰਟ ਭਾਈ ਜੀ ਤੁਸੀਂ ਨਾ
ਤੁਸੀਂ ਵੀਡੀਓ ਬਣਾ ਰਹੇ ਸਾਡੀ ਵੀਡੀਓ ਲਾਈਵ ਚੱਲ ਰਹੀ ਕੋਈ ਪ੍ਰੋਬਲਮ ਨਹੀਂ
ਕੋਈ ਨਹੀਂ ਫੇਰ ਕੀ ਹੋ ਗਿਆ?
ਨਾ ਤੁਸੀਂ ਮੈਨੂੰ ਇਹ ਦੱਸੋ ਮੈਂ ਜਾਣ ਤੋਂ ਇਨਕਾਰ ਕੀਤਾ?
ਹਾਂਜੀ ਬੋਲੋ ਤੁਸੀਂ ਤੁਰਦੇ ਤਾਂ ਹੈ ਨਹੀਂ ਉਹ ਕੀ ਹੁੰਦਾ?
ਨਾ ਨਾ।
ਨਹੀਂ ਜਦੋਂ ਤੁਰਨਾ ਨਹੀਂ ਉਹਨੂੰ ਕੀ ਕਹਿੰਦੇ ਆ?
ਓਕੇ ਭਾਈ ਮੇਰੀ ਦਵਾਈਆਂ
ਬਸ ਫੇਰ ਚਲੋ।
ਆਜੋ ਭਾਜੀ ਆਜੋ
ਨੇ ਮੈਂ ਉਹ ਲੈ ਲਾ ਆਪਾਂ।
ਮੈਂ ਕਿਹਾ ਸਾਰਾ ਕੁਝ ਮੇਰੀ ਗੱਲ ਸੁਣੋ,
ਦਵਾਈਆਂ
ਲੈ ਲੈ।
ਇੱਕ ਮਿੰਟ ਅਸੀਂ ਤੁਹਾਨੂੰ ਰਿਸਪੈਕਟਫੁਲੀ ਲੈ ਕੇ ਚੱਲੇ ਆ।
ਲਿਆ ਦਿਓ ਭਾਜੀ ਦੀਆਂ ਦਵਾਈਆਂ ਤੇ ਲਿਆ ਦਿਓ।